ਰੇਟ ਬਹੁਤ ਥੱਲੇ ਆ। ਇੱਕ ਕਿਸਾਨ ਦਾ ਦੋ ਹਜ਼ਾਰ ਰੇਟ ਲਾਉਂਦੇ ਆ, ਆ ਇੱਥੇ ਖੜਾ ਸੀ, ਉਹ ਲੱਦ ਕੇ ਲੈ ਗਿਆ ਵਾਪਸ। ਅਸੀਂ ਪਿਛਲੀ ਵਾਰ ਪੁੱਛਿਆ, ਉਹ ਕਹਿੰਦੇ ਪੈਂਤੀ ਸੌ ਸੀਗਾ, ਚਾਰ ਹਜ਼ਾਰ ਸੀਗਾ, ਕਿਸੇ ਨੂੰ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ ਦਾ ਪ੍ਰਤੀ ਕੁਇੰਟਲ। ਇਹ ਵੀਹ ਕੁਇੰਟਲ ਨਿਕਲਦੀ ਆ ਪੰਦਰਾਂ ਸੌ ਨੌ, ਤਾਂ ਕਹਿ ਲਓ ਵੀਹ ਤੋਂ ਪੱਚੀ ਹਜ਼ਾਰ ਦਾ ਘਾਟਾ। ਇਸ ਕਰਕੇ ਮੰਡੀ ਦਾ ਦੌਰਾ ਕਰਕੇ ਪ੍ਰੈਸ ਦੇ ਸਾਹਮਣੇ ਗੱਲ ਲੈ ਕੇ ਆਏ ਵੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਮੰਚ ਤੇ ਜਾਵੇ। ਤੁਹਾਨੂੰ ਤੁਸੀਂ ਚੌਲ ਮੰਡੀ ਚੋਂ ਖਰੀਦੋ, ਬਾਜ਼ਾਰ ਚੋਂ, ਤੁਹਾਨੂੰ ਚੌਲ ਓਨੇ ਹੀ ਮੰਗਣੇ ਆ। ਇਹ ਘੱਟੋ ਘੱਟ ਇਹਦੇ ਚੌਲ ਸੱਤਰ, ਅੱਸੀ, ਸੌ ਰੁਪਏ ਮਿਲਦੇ ਆ ਤੁਹਾਨੂੰ ਬਾਜ਼ਾਰ ਚੋਂ, ਤਾਂ ਫਿਰ ਪਤਾ ਨਹੀਂ ਸਾਡੇ ਨੂੰ ਰੇਟ ਕਿਉਂ ਘੱਟ ਦਿੱਤਾ ਜਾ ਰਿਹਾ। ਇਹੀ ਤਾਂ ਸੰਘਰਸ਼ ਆ ਵੀ ਤੁਸੀਂ ਲੀਗਲ ਗਰੰਟੀ ਕਾਨੂੰਨ ਦੇ ਦਿਓ ਘੱਟੋ ਘੱਟ ਰੇਟ ਦਾ। ਇਹਦਾ ਅਸੀਂ ਛੇ ਹਜ਼ਾਰ ਰੇਟ ਮੰਗਦੇ ਆ।
ਸਿੰਘ ਪੰਧੇਰ ਹੋਣਾਂ ਵੱਲੋਂ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੀ ਜੋ ਭਗਤਾਲੇ ਵਾਲੀ ਮੰਡੀ ਹੈਗੀ ਆ, ਉੱਥੇ ਆ ਕੇ ਜਿਹੜਾ ਦੌਰਾ ਕੀਤਾ ਗਿਆ। ਤਾਂ ਸਾਡੇ ਨਾਲ Swaran Singh Pandher ਖਾਸ ਤੌਰ ਦੇ ਉੱਤੇ ਮੌਜੂਦ ਹੈਗੇ ਨੇ। ਤਾਂ ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਕੀ ਲੋੜ ਪੈਗੀ ਜਿਹੜੀ ਅੱਜ ਖਾਸ ਤੌਰ ਤੇ ਤੁਹਾਨੂੰ ਇੱਥੇ ਮੰਡੀਆਂ ਦੇ ਵਿੱਚ ਆਉਣਾ ਪਿਆ?
ਇਹ ਦੇਖੋ, ਦੁੱਖ ਦੀ ਗੱਲ ਹੈ, ਅਸੀਂ ਇੱਥੇ ਆਏ ਆ, ਬਹੁਤ ਸਾਰੇ ਕਿਸਾਨਾਂ ਨਾਲ ਗੱਲ ਕੀਤੀ, ਤੁਸੀਂ ਵੀ ਪੁੱਛ ਲਿਓ। ਇੱਥੇ ਰੇਟ ਬਹੁਤ ਥੱਲੇ ਆ। ਇੱਕ ਕਿਸਾਨ ਦਾ ਦੋ ਹਜ਼ਾਰ ਰੇਟ ਲਾਉਂਦੇ ਆ, ਆ ਇੱਥੇ ਖੜਾ ਸੀ, ਉਹ ਲੱਦ ਕੇ ਲੈ ਗਿਆ ਵਾਪਸ। ਇੱਕੀ ਸੌ ਰੁਪਈਆ, ਇੱਕੀ ਸੌ ਪੰਜਾਹ, ਬਾਈ ਸੌ, ਤੇਈ ਸੌ, ਚੌਵੀ ਸੌ ਹੱਦ। ਅਸੀਂ ਪਿਛਲੀ ਵਾਰ ਪੁੱਛਿਆ, ਉਹ ਕਹਿੰਦੇ ਪੈਂਤੀ ਸੌ ਸੀਗਾ, ਚਾਰ ਹਜ਼ਾਰ ਸੀਗਾ, ਕਿਸੇ ਨੂੰ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ ਦਾ ਪ੍ਰਤੀ ਕੁਇੰਟਲ। ਇਹ ਵੀਹ ਕੁਇੰਟਲ ਨਿਕਲਦੀ ਆ ਪੰਦਰਾਂ ਸੌ ਨੌ, ਤਾਂ ਕਹਿ ਲਓ ਵੀਹ ਤੋਂ ਪੱਚੀ ਹਜ਼ਾਰ ਦਾ ਘਾਟਾ। ਤੋ ਇੰਨੇ ਰੇਟ ਜਦੋਂ ਡਿੱਗ ਜਾਣ ਤਾਂ ਤੁਸੀਂ ਕਿਸੇ ਦੇ ਵੀ ਆਮ ਬੰਦੇ ਦੀ ਕਮਰ ਟੁੱਟ ਜਾਂਦੀ ਹੈ। ਤਾਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਤੁਸੀਂ ਬਾਸਮਤੀ ਲਾਓ ਕਿਉਂਕਿ ਪਾਣੀ ਘੱਟ ਪੀਂਦੀ ਆ, ਤਾਂ ਇਹ ਬੱਤੀ ਸੌ ਤੋਂ ਜੇ ਰੇਟ ਠਾਂ ਜਾਊਗਾ ਤਾਂ ਫਿਰ ਅਸੀਂ ਇੰਟਰ ਕਰਾਂਗੇ, ਪਰ ਅਜੇ ਤੱਕ ਉਹਨਾਂ ਦਾ ਕੋਈ ਬਿਆਨ ਬੂਨ ਨਹੀਂ ਹੈਗਾ, ਨਾ ਕੋਈ ਇੰਟਰ ਕਰ ਰਿਹਾ। ਬਾਸਮਤੀ ਤਾਂ ਬਹੁਤ ਹੇਠਾਂ ਚਲੇਗੀ। ਦੇਖੋ, ਜਿੱਥੋਂ ਤੱਕ ਕੇਂਦਰ ਦਾ ਸਵਾਲ ਆ, ਕੇਂਦਰ ਬਦਨੀਅਤ ਆ, ਉਹ ਪੰਜਾਬ ਨੂੰ ਮਾਰਨਾ ਚਾਹੁੰਦਾ। ਅੱਜ ਵੀ ਪਾਕਿਸਤਾਨੀ ਬਾਸਮਤੀ ਦਾ ਕੌਮਾਂਤਰੀ ਮੰਡੀ 'ਚ ਰੇਟ ਵੱਧ ਚੱਲ ਰਿਹਾ। ਜੇ ਚੌਲਾਂ ਦੀ ਗੱਲ ਕਰੋ ਤਾਂ ਮਿਡਲ ਈਸਟ ਦੇ ਵਿੱਚ ਇਹਦੀ ਮੰਗ ਬਹੁਤ ਹੈ, ਚੌਲਾਂ ਦਾ ਰੇਟ ਨਹੀਂ ਘਟਿਆ ਹੈ। ਤਾਂ ਫਿਰ ਸਾਡੀ ਸਮਝ ਤੋਂ ਪਾਸੇ ਆ ਵੀ ਆਹ ਕੁਆਲਿਟੀ ਵੀ ਬਹੁਤ ਵਧੀਆ ਵਾ ਤੁਹਾਡੇ ਸਾਹਮਣੇ ਤੇ ਇਹ ਸਭ ਕੁਝ ਠੀਕ ਹੈਗਾ, ਕਿਉਂ ਰੇਟ ਡਿੱਗੇ ਆ? ਤਾਂ ਅਸੀਂ ਕਹਿੰਦੇ ਕਿਸਾਨੀ ਪਹਿਲੋਂ ਘਾਟੇ ਮੰਦਾ ਹੈਗਾ, ਔਰ ਜੇ ਇਹੀ ਹਾਲਾਤ ਰਹੇ ਤਾਂ ਇਹ ਕਿਸਾਨਾਂ ਨੇ ਖੁਦਕੁਸ਼ੀਆਂ ਵਾਲੇ ਰਾਹ ਵੱਧ ਪੈਣਾ ਵਾ। ਭਾਵੇਂ ਖੁਦਕੁਸ਼ੀਆਂ ਮਸਲਿਆਂ ਦਾ ਹੱਲ ਨਹੀਂ ਹੈਗਾ, ਤਾਂ ਕਿਸਾਨੀ ਕਿੱਤਾ ਬਰਬਾਦ ਹੋ ਜਾਣਾ। ਇਹ ਜਿਹੜਾ ਨਵਾਂ ਖੇਤੀ ਖਰੜਾ ਲੈ ਕੇ ਆਈ ਪੰਜਾਬ ਸਰਕਾਰ, ਉਹ 'ਚ ਵੀ ਉਹਨਾਂ ਨੇ ਕਿਹਾ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਾਂਗੇ।
ਜੇ ਤੁਹਾਡਾ ਪ੍ਰਤੀ ਕੁਇੰਟਲ ਪੰਦਰਾਂ ਸੌ, ਬਾਰਾਂ ਸੌ, ਹਜ਼ਾਰ ਰੁਪਇਆ ਘਟ ਗਿਆ, ਕੋਈ ਕਿਸਾਨ ਨੇ ਅਗਲੀ ਵਾਰੀ ਬਾਸਮਤੀ ਨਹੀਂ ਲਾਉਣੀ ਹੈਗੀ, ਤਾਂ ਕ੍ਰਾਈਸਿਸ ਖੜ ਜਾਣਾ। ਤੋਂ ਅਸੀਂ ਇਸ ਕਰਕੇ ਮੰਡੀ ਦਾ ਦੌਰਾ ਕਰਕੇ ਪ੍ਰੈਸ ਦੇ ਸਾਹਮਣੇ ਗੱਲ ਲੈ ਕੇ ਆਏ ਵੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਮੰਚ ਤੇ ਜਾਵੇ। ਅੱਜ ਡੀਸੀ tarn taran ਪ੍ਰਦਰਸ਼ਨ ਹੋਇਆ ਬਾਸਮਤੀ ਸੁੱਟ ਕੇ। ਤੁਸੀਂ ਪਹਿਲਾ ਪ੍ਰਦਰਸ਼ਨ ਦੇਖੋ ਕਿ ਬਾਸਮਤੀ ਸੁੱਟ ਕੇ ਕੱਲ ਡੀਸੀ ਦਫ਼ਤਰ amritsar ਹੀ ਕਰਾਂਗੇ ਅਰਲੀ ਮਾਰਨਿੰਗ ਅੱਠ ਨੌ ਵਜੇ ਦੇ ਵਿੱਚ। ਤੋਂ ਇਸ ਕਰਕੇ ਕਰਾਂਗੇ ਵੀ ਆ ਸਾਡੀ ਸੋਨੇ ਵਰਗੀ ਬਾਸਮਤੀ ਜਿਹੜੀ ਪੈਂਤੀ ਸੌ ਚਾਰ ਹਜ਼ਾਰ ਦੀ ਸੀਗੀ, ਤੁਹਾਨੂੰ ਤੁਸੀਂ ਚੌਲ ਮੰਡੀ ਚੋਂ ਖਰੀਦੋ, ਬਾਜ਼ਾਰ ਚੋਂ, ਤੁਹਾਨੂੰ ਚੌਲ ਉਨੇ ਹੀ ਮੰਗਣੇ ਆ। ਇਹ ਘੱਟੋ ਘੱਟ ਇਹਦੇ ਚੌਲ ਸੱਤਰ, ਅੱਸੀ, ਸੌ ਰੁਪਏ ਮਿਲਦੇ ਆ ਤੁਹਾਨੂੰ ਬਾਜ਼ਾਰ ਚੋਂ। ਤਾਂ ਫਿਰ ਪਤਾ ਨਹੀਂ ਸਾਡੇ ਨੂੰ ਰੇਟ ਕਿਉਂ ਘੱਟ ਦਿੱਤਾ ਜਾ ਰਿਹਾ। ਇਸ ਕਰਕੇ ਮੰਡੀ ਦਾ ਦੌਰਾ ਕਰਕੇ ਗੱਲ ਜਿਹੜੀ ਦੁਨੀਆ ਤੱਕ, ਸਰਕਾਰਾਂ ਦੇ ਬੋਲਾਂ ਕੰਨਾਂ ਤੱਕ ਪਹੁੰਚਾਉਣ ਲਈ ਅੱਜ ਆਏ ਸੀ ਵੀ ਵਾਕਿਆ ਕਿਸਾਨ ਦੇ ਹਾਲਾਤ ਠੀਕ ਨਹੀਂ ਹੈਗੇ।
ਪਰ ਕੇਂਦਰ ਅਕਸਰ ਕਹਿੰਦੀ ਆ ਕਿ ਪੰਜਾਬ ਨੂੰ ਲੈ ਕੇ ਅਸੀਂ ਬੜੇ ਚਿੰਤਿਤ ਹਾਂ, ਖਾਸ ਕਰਕੇ ਜਿਹੜਾ ਕਿਸਾਨਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਖੜੇ ਆ। ਤਾਂ ਕਿਵੇਂ ਵੇਖਦੇ ਹੋ ਕਿ ਹੁਣ ਕੀ ਕੇਂਦਰ ਨਹੀਂ ਨਾਲ ਖੜ ਰਹੀ ਜਾਂ ਕੀ ਗੱਲ ਕੇਂਦਰ ਦੀ ਮਨਸ਼ਾ ਨਹੀਂ ਠੀਕ ਹੈਗੀ?
ਨਹੀਂ, ਦੇਖੋ, ਜਿਹੜੇ ਕੇਂਦਰ ਦੇ ਕੁਝ ਮੰਤਰੀ ਆ ਜਾਂ ਜਾਂ ਕੁਝ ਅਰਥ ਸ਼ਾਸਤਰੀ ਆ, ਉਹ ਕਹਿੰਦੇ ਸੀ ਵੀ ਪ੍ਰਾਈਵੇਟ ਤੋਂ ਬਗੈਰ ਚੱਲਣਾ ਨਹੀਂ ਹੈਗਾ, ਵੀ ਮੰਡੀ ਨੂੰ ਬਾਜ਼ਾਰ ਨਾ ਜੋੜ ਦਿਓ, ਇਹ ਪ੍ਰਾਈਵੇਟ ਖਰੀਦ ਆ। ਅਸੀਂ ਅਸੀਂ ਚਾਹੁੰਦੇ ਆ ਵੀ ਇਹਦੀ ਐਮਐਸਪੀ ਹੋਵੇ ਛੇ ਹਜ਼ਾਰ ਰੁਪਇਆ, ਘੱਟੋ ਘੱਟ ਭਾਅ ਤਾਂ ਤੈਅ ਹੋਵੇ। ਹੁਣ ਅਸੀਂ ਦੇਖ ਲਓ ਪ੍ਰਾਈਵੇਟ ਬਾਜ਼ਾਰ ਦਾ ਕੀ ਆ, ਮਰਜ਼ੀ ਆ ਤੁਹਾਨੂੰ ਅਗਲੀ ਵਾਰ ਰੇਟ ਦੋ ਤਿੰਨ ਸਾਲ ਚੰਗਾ ਦਿੱਤਾ, ਅੱਜ ਆ ਵੀ ਰੇਟ ਹੀ ਨਹੀਂ ਦਿੱਤਾ ਜਾ ਰਿਹਾ। ਤਾਂ ਫਿਰ ਪ੍ਰਾਈਵੇਟ ਖਰੀਦ ਦਾ ਹਾਲ ਹੁੰਦਾ ਵਾ ਜੋ ਅਸੀਂ ਕਰ ਰਹੇ ਹਾਂ ਵੀ ਸਰਕਾਰ ਦੀ ਜਿਹੜੀ ਕੇਂਦਰ ਜੋ ਗੱਲਾਂ ਕਰਦਾ, ਜੋ ਕੁਝ ਚੈਨਲਾਂ ਤੇ ਅਰਥ ਸ਼ਾਸਤਰੀ ਕਰਦੇ, ਉਹ ਠੀਕ ਨਹੀਂ। ਸਰਕਾਰ ਦੀ ਨੀਅਤ ਨਹੀਂ ਠੀਕ ਹੈਗੀ। ਸਰਕਾਰ ਚਾਹੁੰਦੀ ਤਾਂ ਇਹ ਪ੍ਰਾਈਵੇਟ ਖਰੀਦ ਸੀਗੀ, ਵਪਾਰੀ ਆਪਣੇ ਥਾਂ ਰੋ ਰਿਹਾ ਹੈਗਾ, ਠੀਕ ਹੈ ਜੀ। ਤੋਂ ਇਹ ਇਹ ਮਸਲਿਆਂ ਦਾ ਹੱਲ ਹੋ ਸਕਦਾ ਵੀ ਕੇਂਦਰ ਜਾਣ ਬੁੱਝ ਕੇ, ਕਿਉਂਕਿ ਪੰਜਾਬੀ ਅੰਦੋਲਨ ਕਰ ਰਹੇ ਆ, ਕਿਸਾਨ ਅੰਦੋਲਨ ਕਰ ਰਹੇ ਆ, ਤੇ ਪੰਜਾਬ ਨੂੰ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਪਰ ਕੇਂਦਰ ਅਕਸਰ ਇਹ ਕਹਿੰਦੀ ਦਿਖਾਈ ਦਿੰਦੀ ਆ ਕਿ ਮੰਡੀਆਂ ਪ੍ਰਾਈਵੇਟ ਕਰਨ ਦੇ ਨਾਲ ਜੇ ਕਹਿ ਲਈਏ ਕਿ ਜਿਹੜੇ ਹੋਰ ਵੀ ਜਿਹੜੇ ਖਰੀਦਦਾਰ ਹੈਗੇ ਨੇ ਉਹਨਾਂ ਦੇ ਨਾਲ ਕਿਤੇ ਕਿਸਾਨਾਂ ਨੂੰ ਕਾਫੀ ਫਾਇਦਾ ਮਿਲ ਰਿਹਾ।
ਹਾਂ, ਉਹੀ ਮੈਂ ਕਹਿ ਰਿਹਾ ਵੀ ਦੇਖੋ ਨਾ, ਉਹਨੇ ਪ੍ਰਾਈਵੇਟ ਖਰੀਦੀ ਆ ਮਾਝੇ ਚੋਰੀ। ਤੁਸੀਂ ਯਾਰ ਕੀ ਹਿਮਾਚਲ ਵਾਲੇ ਕਿਸਾਨ ਦੇਖ ਲਓ, ਪੰਦਰਾਂ ਸੌ ਰੁਪਈਆ ਉਹਨਾਂ ਦਾ ਸੇਬ ਹੇਠਾਂ ਵਿਕਿਆ, ਉਹ ਵੀ ਪ੍ਰਾਈਵੇਟ ਵਿਕ ਰਿਹਾ। ਤੋਂ ਸਬਜ਼ੀਆਂ ਸਾਰੀਆਂ ਪ੍ਰਾਈਵੇਟ ਵਿਕਦੀਆਂ, ਫਲ ਸਾਰੇ ਪ੍ਰਾਈਵੇਟ ਵਿਕਦੇ। ਤਾਂ ਸਬਜ਼ੀਆਂ ਵਾਲੇ, ਫਲਾਂ ਵਾਲੇ ਕਿਸਾਨਾਂ ਦਾ ਕਿਹੜੇ ਹਾਲਾਤ ਚੰਗੇ ਨੇ, ਜਾਂ ਉਹਨਾਂ ਦੇ ਸਿਰ ਕਰਜ਼ਾ ਨਹੀਂ ਹੈਗਾ? ਤਾਂ ਇਹ ਤਰਕ ਜਿਹੜੇ ਆ ਮੈਨੂੰ ਨਹੀਂ ਲੱਗਦਾ ਵੀ ਠੀਕ ਹੈਗੇ ਆ, ਗਲਤ ਤਰਕ ਹੈ ਸਰਕਾਰ।
ਪਰ ਚਾਹੀਦਾ ਨਹੀਂ ਸਰਕਾਰ ਨੂੰ, ਕੇਂਦਰ ਨੂੰ ਕਿ ਖਾਸ ਤੌਰ ਦੇ ਉੱਤੇ ਐਮਐਸਪੀ ਲਾ ਦਿੱਤੀ ਜਾਵੇ ਜਿਸ ਦੇ ਨਾਲ ਕਿਸਾਨ ਵੀ ਖੁਸ਼ਹਾਲ ਹੋਵੇ ਤਾਂ ਉਹਦੇ ਨਾਲ ਪੰਜਾਬ ਵੀ ਖੁਸ਼ਹਾਲ ਹੋਵੇ?
ਹਾਂ, ਇਹੀ ਤਾਂ ਸੰਘਰਸ਼ ਆ ਵੀ ਤੁਸੀਂ ਲੀਗਲ ਗਰੰਟੀ ਕਾਨੂੰਨ ਦੇ ਦਿਓ ਘੱਟੋ ਘੱਟ ਰੇਟ ਦਾ। ਇਹਦਾ ਅਸੀਂ ਛੇ ਹਜ਼ਾਰ ਰੇਟ ਮੰਗਦੇ ਹਾਂ ਵੀ ਇਹਦਾ ਘੱਟੋ ਘੱਟ ਰੇਟ। ਇਹਦੇ ਤੋਂ ਕਹਿ ਰਹੇ ਨਾ ਅਸੀਂ ਕਹਿੰਦੇ ਜਿੱਦਾਂ ਬਾਸਮਤੀ ਕਾਰਪੋਰੇਸ਼ਨ ਬਣ ਸਕਦੀ ਹੈ, ਪਰ ਸਰਕਾਰਾਂ ਦੀ ਕਿਸੇ ਦੀ ਵੀ ਨੀਅਤ ਠੀਕ ਨਹੀਂ ਹੈਗੀ। ਪੰਜਾਬ ਵਾਲਿਆਂ ਨਾਲ ਦੁੱਖ ਸਾਡਾ ਇਹ ਆ ਵੀ ਉਹ ਬੋਲ ਵੀ ਨਹੀਂ ਰਹੇ, ਇੰਨੀ ਮੰਡੀ ਰੁਲ ਰਹੀ, ਉਹ ਬਿਆਨ ਹੀ ਦੇ ਦੇਣ ਵੀ ਕਿਸਾਨਾਂ ਨਾਲ ਕੀ ਹੋ ਰਿਹਾ। ਜਿਹੜੀ ਉਹਨਾਂ ਗੱਲ ਕੀਤੀ ਉਹ ਗੱਲ ਕਰਨ, ਕੋਈ ਵੀ ਸਾਡੀ ਬਾਂਹ ਫੜਨ ਨੂੰ ਤਿਆਰ ਨਹੀਂ। ਤੁਸੀਂ ਆਏ ਹੋ ਚੰਗੀ ਗੱਲ, ਮੀਡੀਆ 'ਚ ਵੀ ਬਾਸਮਤੀ ਦੇ ਰੇਟ ਡਿੱਗਣ ਦਾ ਬਹੁਤਾ ਰੌਲਾ ਹੈ ਨਹੀਂਗਾ।
ਵੀ ਇੰਨਾ ਕੁਝ ਹੋ ਰਿਹਾ, ਕਿਸਾਨ ਰੁਲ ਰਿਹਾ, ਪਰ ਮੀਡੀਆ ਤੇ ਖਬਰ ਨਹੀਂ ਹੈਗੀ।
ਹੂੰ ਪਰ ਹੁਣ ਕੇਂਦਰ ਤੋਂ ਕੀ ਮੰਗ ਕਰਦੇ ਹੋ? ਕੇਂਦਰ ਕਿੱਥੋਂ ਤੱਕ ਜਿਹੜੀ ਆ ਕਿਸਾਨਾਂ ਨਾਲ ਖੜੀ?
ਦੇਖੋ, ਕੇਂਦਰ ਸਰਕਾਰ ਨੂੰ ਦਖਲਅੰਦਾਜ਼ੀ ਦੇਣੀ, ਇਹ ਬਾਸਮਤੀ ਬਾਹਰੋਂ ਡਾਲਰ ਕਮਾ ਕੇ ਲਿਆਉਂਦੀ ਆ, ਵੀ ਇਹਦੀ ਇੱਕ ਐਕਸਪੋਰਟ ਹੋਣੀ ਆ, ਬਾਹਰੋਂ ਪੈਸਾ ਕਮਾਉਣਾ, ਵੀ ਇਹ ਇੰਨੀ ਇਹਦੀਆਂ ਕੀਮਤਾਂ ਹੇਠਾਂ ਕਿਉਂ ਡਿੱਗੀਆਂ? ਪੰਜਾਬ ਸਰਕਾਰ ਦਖਲਅੰਦਾਜ਼ੀ ਦੇਵੇ ਵੀ ਇਹ ਇੰਨੀਆਂ ਕੀਮਤਾਂ ਹੇਠਾਂ ਕਿਉਂ ਡਿੱਗ ਪਈਆਂ, ਕੀ ਕਾਰਨ ਹੈ ਇਹਦੇ ਪਿੱਛੇ?
ਹੂੰ ਤਾਂ ਹੁਣ ਤੁਹਾਡੀ ਮੰਗ ਹੈ ਕਿ ਸਰਕਾਰ ਜਿਹੜੀ ਆ ਖਾਸ ਤੌਰ ਦੇ ਉੱਤੇ ਧਿਆਨ ਦੇਵੇ?
ਬਿਲਕੁਲ, ਅਸੀਂ ਤਾਂ ਮੰਗ ਕਰਦੇ, ਇਸੇ ਕਰਕੇ ਕੱਲ ਡੀਸੀ ਦਫ਼ਤਰ ਪ੍ਰਦਰਸ਼ਨ ਕਰਾਂਗੇ, ਰੋਸ ਕਰਾਂਗੇ ਵੀ ਬਾਸਮਤੀ ਦੇ ਰੇਟ ਵਧਣੇ ਚਾਹੀਦੇ ਆ।
ਹੂੰ ਤਾਂ ਕੇਂਦਰ, ਲਾਸਟ ਸਵਾਲ ਹੈ ਜੀ, ਕੇਂਦਰ ਜਿਹੜੀ ਆ, ਕੇਂਦਰ ਫਿਰ ਕਿਉਂ ਇਹ ਇਹ ਗੱਲਾਂ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਜਾਂ ਅਸੀਂ ਸਾਨੂੰ ਕਿਸਾਨਾਂ ਦੀ ਚਿੰਤਾ ਹੈਗੀ ਆ, ਤਾਂ ਤੁਸੀਂ ਕਹਿੰਦੇ ਹੋ ਕਿ ਕੇਂਦਰ ਬਿਲਕੁਲ ਜਿਹੜੀ ਆ ਧਿਆਨ ਨਹੀਂ ਦੇ ਰਹੀ?
ਹਾਂ, ਦੇਖੋ ਨਾ, ਕੇਂਦਰ ਕੇਂਦਰ ਤਾਂ ਇਕੱਲੇ ਜੁਮਲੇਬਾਜ਼ੀ ਆ। ਅੱਜ ਇਲੈਕਸ਼ਨ ਹਰਿਆਣਾ ਦੀ ਨੂੰ ਬਿਆਨ ਦੇ ਦਾਗਤਾ ਵੀ ਹੁਣ ਪ੍ਰਧਾਨ ਮੰਤਰੀ ਨਿਧੀ ਯੋਜਨਾ ਜਿਹੜੀ ਆ ਉਹ ਛੇ ਹਜ਼ਾਰ ਦੀ ਥਾਂ ਦਸ ਹਜ਼ਾਰ ਹੋ ਜੂ। ਠੀਕ ਆ, ਇੱਕ ਬੰਨੇ ਸਾਡਾ ਪੱਚੀ ਹਜ਼ਾਰ ਪ੍ਰਤੀ ਕਿੱਲੇ ਦਾ ਘਟ ਗਿਆ, ਚਾਰ ਹਜ਼ਾਰ ਤੁਸੀਂ ਦੇ ਰਹੇ ਹੋ ਸਾਲ ਦਾ, ਉਹ ਉਹਦੇ ਨਾਲ ਦਸ ਹਜ਼ਾਰ ਦਾ ਤੁਸੀਂ ਮਹੀਨਾ ਗਿਣ ਲਓ, ਅੱਠ ਸੌ ਰੁਪਈਆ ਬਣਿਆ। ਹੁਣ ਅੱਠ ਸੌ ਪ੍ਰਤੀ ਪਰਿਵਾਰ ਕੀ ਬਣਦਾ? ਇੱਕ ਬੰਨੇ ਤੁਸੀਂ ਪੱਚੀ ਹਜ਼ਾਰ ਸਾਡਾ ਖੋਲਿਆ, ਇਹਦਾ ਫਾਇਦਾ ਕੀ ਹੈਗਾ? ਤਾਂ ਕੇਂਦਰ ਤਾਂ ਇਕੱਲੇ ਜੁਮਲੇਬਾਜ਼ੀ ਕਰਦਾ ਔਰ ਧੱਕਾ ਕਰਦਾ ਸਾਡੇ ਨਾਲ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਅੱਜ ਖਾਸ ਤੌਰ ਦੇ ਉੱਤੇ Swaran Singh Pandher, ਜਿਨ੍ਹਾਂ ਵੱਲੋਂ ਕਿ ਅੱਜ ਗੁਰੂ ਨਗਰੀ ਦੀ ਜਿਹੜੀਆਂ ਮੰਡੀਆਂ ਹੈਗੀਆਂ ਨੇ ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਪਹੁੰਚ ਕੇ ਜੋ ਮੰਡੀਆਂ ਦੇ ਹਾਲਾਤ ਦੇਖੇ ਗਏ ਨੇ, ਤਾਂ ਕੇਂਦਰ ਦੇ ਨਾਲ ਕਿਤੇ ਨਾ ਕਿਤੇ ਇੱਕ ਅਪੀਲ ਵੀ ਕੇਂਦਰ ਨੂੰ ਕੀਤੀ ਗਈ ਆ। ਤਾਂ ਉੱਥੇ ਹੀ ਕੇਂਦਰ ਨੂੰ ਜਵਾਬਦੇਹੀ ਦਿੰਦੇ ਵੀ ਜਿਹੜਾ ਖਾਸ ਤੌਰ ਦੇ ਉੱਤੇ ਜੋ Swaran Singh Pandher ਦਿਖਾਈ ਦਿੰਦੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਨੂੰ ਵੀ ਠੋਕਵਾਂ ਜਵਾਬ ਦਿੱਤਾ ਕਿ ਜਿਹੜਾ ਕੇਂਦਰ ਨੂੰ ਚਾਹੀਦਾ ਕਿ ਮੰਡੀਆਂ ਜਿਹੜੀਆਂ ਸਰਕਾਰੀਆਂ ਕਰ ਦਿੱਤੀਆਂ ਜਾਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।